ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਜੋ ਹਨ ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਪ੍ਰਸੰਗ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਜੋ ਹੈ ਸ਼ਾਂਤ ਰਸ ਦੇ ਨਾਲ ਭਰਪੂਰ ਬਾਣੀ ਹੈ, ਜਿਸ ਨੂੰ ਨੌਵੇਂ ਮਹੱਲੇ ਦੇ ਸ਼ਲੋਕਾਂ ਦੇ ਨਾਲ ਦੇ ਨਾਲ ਸਤਿਕਾਰ ਵਜੋਂ ਜਾਣਿਆ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਐਡ ਕਰਵਾਈ ਤੇ ਉਸ ਵਕਤ ਜੋ ਲਿਖਾਰੀ ਸਨ ਭਾਈ ਮਣੀ ਸਿੰਘ ਜੀ ਸਨ। ਤੇ ਗੁਰੂ ਤੇਗ ਬਹਾਦਰ ਜੀ ਦੀ ਸਮੁੱਚੀ ਬਾਣੀ ਜੋ ਹੈ ਉਹਨਾਂ ਨੇ ਉਸ ਦੇ ਵਿੱਚ ਸਵੈ ਨੂੰ ਸੰਬੋਧਨ ਕਰਦਿਆਂ ਹੋਇਆਂ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਸੋ ਪਹਿਲਾ ਸ਼ਲੋਕ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਪ੍ਰਾਣੀ ਮਾਤਰ ਨੂੰ, ਮਨੁੱਖ ਮਾਤਰ ਨੂੰ ਸਮਝਾਉਂਦੇ ਹੋਏ ਗੁਰੂਦੇਵ ਫਰਮਾ ਰਹੇ ਹਨ ਕਿ ਹੇ ਜੀਵ, ਇਸ ਸ੍ਰਿਸ਼ਟੀ ਦੇ ਉੱਤੇ ਜਨਮ ਧਾਰਨ ਕਰਨ ਤੋਂ ਬਾਅਦ ਜਿਹੜਾ ਤੇਰਾ ਮੁੱਖ ਮਕਸਦ ਸੀ, ਮੁੱਖ ਕਰਮ ਸੀ, ਸ਼ੁਭ ਕਰਮ ਕਰਨਾ, ਤੂੰ ਉਸ ਵੱਲੋਂ ਅਵੇਸਲਾ ਹੋ ਗਿਆ ਹੈ, ਮਨਮਤੀਆ ਹੋ ਗਿਆ ਹੈ, ਮਨਮੁਖ ਹੋ ਗਿਆ ਹੈ ਤੇ ਗੁਰੂ ਵੱਲੋਂ ਤੇਰਾ ਧਿਆਨ ਜਿਹੜਾ ਹੈ, ਗੁਰੂ ਤੇ ਜਾਂ ਵਿਸ਼ਵਾਸ ਜਿਹੜਾ ਹੈ ਉਹ ਭੰਗ ਹੋ ਗਿਆ ਹੈ। ਇਸ ਲਈ ਗੁਣ ਗੋਬਿੰਦ ਗਾਇਓ ਨਹੀਂ, ਤੂੰ ਆਪਣਾ ਜੀਵਨ ਜੋ ਹੈ ਉਸ ਗੁਰੂ ਦੀ, ਉਸ ਅਕਾਲ ਪੁਰਖ ਦੀ, ਉਸ ਇਲਾਹੀ ਜੋਤ ਦੀ, ਨਿਰਾਕਾਰ ਸਵਰੂਪ ਦੀ ਆਰਾਧਨਾ ਕਰਨ ਤੋਂ ਤੂੰ ਖੁੰਝ ਗਿਆ ਹੈ ਤੇ ਆਪਣਾ ਸਮੁੱਚਾ ਜਨਮ ਜਿਹੜਾ ਹੈ ਅਕਾਰਥ ਹੀ ਕਰ ਲਿਆ ਹੈ। ਬਿਨਾਂ ਕਿਸੇ ਕੰਮ ਦੇ ਹੀ ਤੂੰ ਭੰਗ ਦੇ ਪਾੜੇ ਗਵਾ ਦਿੱਤਾ ਹੈ। ਕਹੋ ਨਾਨਕ ਹਰ ਭਜ ਮਨਾ। ਕਹੋ ਨਾਨਕ, ਇਹ ਧਿਆਨ ਦੇਣ ਯੋਗ ਨੁਕਤਾ ਹੈ ਕਿ ਜਿੰਨੀ ਵੀ ਗੁਰਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਸ ਦੇ ਵਿੱਚ ਨਾਨਕ ਨਾਮ ਹੀ ਆਉਂਦਾ ਹੈ। ਕਿਸੇ ਵੀ ਗੁਰੂ ਸਾਹਿਬ ਦੀ ਜੋ ਬਾਣੀ ਹੈ ਉਸ ਦੇ ਵਿੱਚ ਉਹਨਾਂ ਦਾ ਨਾਮ ਅੰਕਿਤ ਨਹੀਂ ਹੈ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਇਸ ਲਈ ਗੁਰੂ ਨਾਨਕ ਸਰੂਪ ਗੁਰੂ ਤੇਗ ਬਹਾਦਰ ਜੀ ਜੀਵ ਨੂੰ, ਮਨੁੱਖ ਨੂੰ ਸਮਝਾਉਂਦਿਆਂ ਹੋਇਆਂ ਫਰਮਾ ਰਹੇ ਹਨ ਕਿ ਹਰੀ, ਉਸ ਕਾਦਰ ਕੁਦਰਤ ਨੂੰ ਭਜ, ਸਿਮਰਨ, ਅਰਾਧ, ਜਿਹ ਬਿਧ ਜਲ ਕੋ ਮੀਨ। ਕਿਸ ਢੰਗ ਦੇ ਨਾਲ, ਕਿਸ ਵਿਧੀ ਦੇ ਨਾਲ, ਜਿਸ ਤਰ੍ਹਾਂ ਮੀਨ ਮਛਲੀ ਜਿਹੜੀ ਹੈ ਜਲ ਤੋਂ ਵਿਛੜ ਕੇ ਆਪਣਾ ਆਪਾ ਤਿਆਗ ਦਿੰਦੀ ਹੈ, ਠੀਕ ਇਸੇ ਤਰ੍ਹਾਂ ਤੂੰ ਵੀ ਉਸ ਪਰਮ ਆਤਮਾ ਤੋਂ ਵਿਛੜੀ ਹੋਈ ਆਤਮਾ ਹੈ। ਤੂੰ ਬੇਮੁਖ ਹੋ ਗਿਆ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਤੂੰ ਲਿਪਤ ਹੋ ਗਿਆ ਹੈ। ਤੇਰਾ ਜੀਵਨ ਜਿਹੜਾ ਹੈ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਮੀਨ ਵਰਗਾ, ਮਛਲੀ ਵਰਗਾ ਆਪਣੇ ਆਪੇ ਨਾਲੋਂ ਵਿਛੜ ਕੇ ਤੈਨੂੰ ਇਸ ਜੱਗ ਦੇ ਵਿੱਚ ਜਿਉਣਾ ਜੋ ਹੈ ਉਹ ਸਕਾਰਥ ਨਹੀਂ ਆਉਣਾ।
ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ। ਫਿਰ ਫਰਮਾ ਰਹੇ ਨੇ ਕਿ ਇਹ ਜੀਵ, ਤੂੰ ਬਿਰਧ ਹੋ ਗਿਆ ਹੈ, ਬਜ਼ੁਰਗ ਅਵਸਥਾ ਦੇ ਵਿੱਚ ਪੁੱਜ ਗਿਆ ਹੈ। ਸੂਝੈ ਨਹੀਂ, ਹੁਣ ਜੋ ਹੈ ਤੈਨੂੰ ਕੁਝ ਸੁੱਝ ਨਹੀਂ ਰਿਹਾ, ਸਾਰੀ ਉਮਰ ਤੂੰ ਅਜਾਈਂ ਗਵਾ ਦਿੱਤੀ ਹੈ, ਸ਼ੁਭ ਕਰਮ ਨਹੀਂ ਕੀਤੇ ਤੇ ਬੁਢਾਪੇ ਦੇ ਵਿੱਚ ਆ ਕੇ ਹੁਣ ਤੈਨੂੰ ਅਹਿਸਾਸ ਹੋ ਰਿਹਾ ਹੈ ਤੇ ਹੁਣ ਤੂੰ ਕੁਝ ਕਰਨਾ ਵੀ ਚਾਹੇ ਤੇ ਕਰ ਨਹੀਂ ਸਕਦਾ, ਕਿਉਂਕਿ ਸੁੱਝ ਨਹੀਂ ਰਿਹਾ ਕੁਝ। ਕਾਲ ਪਹੁੰਚਿਓ ਆਨ, ਕਾਲ ਜੋ ਹੈ ਮੌਤ ਜੋ ਹੈ, ਤੇਰਾ ਅਗਲਾ ਜੀਵਨ ਦਾ ਅੰਤ ਜਿਹੜਾ ਹੈ ਉਹ ਕਰੀਬ ਆ ਗਿਆ ਹੈ। ਕਹੋ ਨਾਨਕ ਨਰ ਬਾਵਰੇ, ਇਸ ਲਈ ਹੇ ਬਾਵਰੇ, ਹੇ ਮੂਰਖ ਇਨਸਾਨ, ਕਿਉ ਨਾ ਭਜੈ ਭਗਵਾਨ, ਕਿਉਂ ਨਹੀਂ ਤੂੰ ਵਕਤ ਰਹਿੰਦਿਆਂ ਹੀ ਉਸ ਕਾਦਰ ਕੁਦਰਤ ਨੂੰ ਦੇ ਪ੍ਰਤੀ ਸ਼ੁਕਰਾਨਾ ਤੇਰੇ ਮਨ ਦੇ ਵਿੱਚ ਪੈਦਾ ਹੋਇਆ, ਜਿਸ ਨੇ ਇਸ ਸ੍ਰਿਸ਼ਟੀ ਦੇ ਵਿੱਚ ਤੈਨੂੰ ਹਰ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਦੇ ਨਾਲ ਜੋ ਲੈਸ ਕਰ ਦਿੱਤਾ ਸੀ। ਸਭ ਸੁੱਖ ਦਾਤਾ ਰਾਮ ਹੈ ਦੂਸਰ ਨਾਹਿਨ ਕੋਇ। ਫਿਰ ਫਰਮਾ ਰਹੇ ਨੇ ਕਿ ਸਭ ਜੋ ਦੁਨਿਆਵੀ ਸੁੱਖ ਸਹੂਲਤਾਂ ਤੂੰ ਮਾਣੀਆਂ ਹਨ, ਜੋ ਦੁਨਿਆਵੀ ਇਸ ਜੀਵਨ ਦੇ ਵਿੱਚ ਖੁਸ਼ੀਆਂ ਮਾਣੀਆਂ ਹਨ, ਇਹਨਾਂ ਸਭ ਸੁੱਖਾਂ ਦਾ ਦਾਤਾ ਦੇਣ ਵਾਲਾ ਕੌਣ ਸੀ? ਉਹ ਰਾਮ। ਦੂਸਰ ਨਾਹਿਨ ਕੋਇ, ਕਿਸੇ ਦੁਨਿਆਵੀ ਜੀਵ ਨੇ ਤੈਨੂੰ ਇਹ ਜੋ ਪ੍ਰਾਪਤੀਆਂ ਤੈਨੂੰ ਇਸ ਸੰਸਾਰ 'ਤੇ ਹੋਈਆਂ ਨੇ ਉਹ ਨਹੀਂ ਕਰਵਾਈਆਂ। ਦੇਣ ਵਾਲਾ ਦਾਤਾ ਜਿਹੜਾ ਹੈ ਰਾਮ ਹੈ, ਤੂੰ ਉਸੇ ਤੋਂ ਹੀ ਬੇਮੁਖ ਹੋ ਗਿਆ ਹੈ। ਕਹੋ ਨਾਨਕ ਸੁਣ ਰੇ ਮਨਾ ਤਿਹ ਸਿਮਰਤ ਗਤ ਹੋਏ। ਇਸ ਲਈ ਉਸੇ ਨੂੰ ਹੀ ਤੂੰ ਅਰਾਧ, ਉਸੇ ਨੂੰ ਹੀ ਸਿਮਰ, ਉਸ ਦਾ ਸ਼ੁਕਰਾਨਾ ਕਰ, ਤਾਂ ਹੀ ਤੇਰੀ ਗਤੀ ਜੋ ਹੈ ਇਲਾਹੀ ਆਨੰਦ ਦੀ ਪ੍ਰਾਪਤੀ ਹੋ ਸਕਣੀ ਹੈ। ਪਾਂਚ ਤਤ ਕੋ ਤਨ ਰਚਿਓ ਜਾਨਹੁ ਚਤੁਰ ਸੁਜਾਨ। ਹੇ ਜੀਵ, ਤੂੰ ਆਪਣੇ ਆਪ ਨੂੰ ਬਹੁਤ ਚਤੁਰ, ਗਿਆਨਵਾਨ, ਸੂਝਵਾਨ, ਸਿਆਣਾ ਸਮਝਦਾ ਹੈ। ਤੈਨੂੰ ਅਹਿਸਾਸ ਹੋਣਾ ਚਾਹੀਦਾ ਹੈ ਕਿ ਇਹ ਸਰੀਰ ਜੋ ਹੈ ਜਿਸ 'ਤੇ ਤੂੰ ਇੰਨਾ ਗੁਮਾਨ ਕਰਨਾ ਹੈ, ਮਾਣ ਕਰਨਾ ਹੈ, ਇਹ ਵੀ ਤੇਰੀ ਆਪਣੀ ਮਲਕੀਅਤ ਨਹੀਂ ਹੈ। ਇਹ ਪੰਜਾਂ ਤੱਤਾਂ ਦੇ ਸੁਮੇਲ ਤੋਂ ਬਣਿਆ ਹੈ। ਪੰਜ ਤੱਤ ਕਿਹੜੇ ਹਨ? ਅਗਨੀ ਹੈ, ਆਕਾਸ਼ ਹੈ, ਵਾਯੂ, ਜਲ, ਇੱਕ ਤੱਤ ਮੇਰਾ ਕੋਲੋਂ ਵਿਸਰ ਗਿਆ ਹੈ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹੀ ਮੈਂ ਮਾਨ। ਇਸ ਲਈ ਇਹਨਾਂ ਪੰਜਾਂ ਤੱਤਾਂ ਤੋਂ ਤੂੰ ਬਣਿਆ ਹੋਇਆ ਹੈ, ਇਹਨਾਂ ਪੰਜਾਂ ਤੱਤਾਂ ਦੇ ਬਿਖਰਾਵ ਦੇ ਨਾਲ ਹੀ ਤੇਰਾ ਅੰਤ ਹੋ ਜਾਣਾ ਹੈ। ਜਿਹ ਤੇ ਉਪਜਿਓ ਨਾਨਕਾ, ਇਸ ਲਈ ਤੈਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ ਕਿ ਇਹ ਪੰਜ ਤੱਤ ਆਪਣੇ ਆਪੇ ਦੇ ਵਿੱਚ, ਆਪਣੇ ਮੂਲ ਦੇ ਵਿੱਚ ਜਦੋਂ ਸਮਾ ਗਏ ਤਾਂ ਤੇਰੀ ਹੋਂਦ ਜਿਹੜੀ ਹੈ ਉਹ ਰਾਖ ਦੀ ਢੇਰੀ ਬਣ ਕੇ ਰਹਿ ਜਾਣੀ ਹੈ। ਲੀਨ ਤਾਹੀ ਮੈਂ ਮਾਨ, ਕਿਉਂਕਿ ਤੇਰਾ ਸਰੀਰ ਜਿਹੜਾ ਹੈ ਇਹ ਇਹਨਾਂ ਪੰਜਾਂ ਤੱਤਾਂ, ਪੰਜ ਤੱਤ ਜਦੋਂ ਆਪੋ ਆਪਣੇ ਸਰੂਪ ਦੇ ਵਿੱਚ, ਆਪਣੇ ਅਸਲੀ ਮੂਲ ਦੇ ਵਿੱਚ ਸਮਾ ਗਏ ਤੇ ਤੇਰੀ ਹੋਂਦ ਮਨਫੀ ਹੋ ਜਾਣੀ ਹੈ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਫਿਰ ਫਰਮਾ ਰਹੇ ਨੇ ਕਿ ਜੋ ਪ੍ਰਭੂ ਦਾ ਵਰਸਾਇਆ ਹੋਇਆ ਜੀਵ ਹੈ, ਭੈ ਕਾਹੂ ਕੋ ਦੇਤ ਨਹਿ, ਉਹ ਕਿਸੇ ਨੂੰ ਡਰਾਉਂਦਾ ਨਹੀਂ। ਕਿ ਆਪਣੇ ਪਾਵਰ ਤੋਂ, ਆਪਣੇ ਅਹੁਦੇ ਤੋਂ, ਆਪਣੀ ਦੌਲਤ ਸਦਕਾ ਉਹ ਕਿਸੇ ਨੂੰ ਰੋਹਬ ਪਾ ਕੇ ਡਰਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਅਤੇ ਨਾ ਹੀ ਪ੍ਰਭੂ ਦਾ ਵਰਸਾਇਆ ਹੋਇਆ ਜੀਵ ਜਿਹੜਾ ਹੈ ਕਿਸੇ ਦਾ ਭੈ ਮੰਨਦਾ ਹੀ ਹੈ, ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਕਿਸੇ ਤੋਂ ਡਰਦਾ ਹੈ। ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਇਸ ਲਈ ਹੇ ਜੀਵ, ਸੁਣ, ਇਸ ਗੱਲ ਵੱਲ ਕੰਨ ਧਰ, ਸਮਝਣ ਦੀ ਕੋਸ਼ਿਸ਼ ਕਰ ਕਿ ਗਿਆਨੀ ਲੋਕ, ਵਿਦਵਾਨ ਜਿਹੜੇ ਨੇ, ਸਾਰਾ ਜੀਵਨ ਤੈਨੂੰ ਇਹੀ ਬਖਾਨ ਕਰਕੇ, ਇਹੀ ਸਮਝਾ ਸਮਝਾ ਕੇ ਥੱਕ ਗਏ ਨੇ ਕਿ ਇਸ ਸੰਸਾਰ 'ਤੇ ਰਹਿੰਦਿਆਂ ਹੋਇਆਂ ਆਪਣੇ ਉਸ ਕਾਦਰ ਕੁਦਰਤ ਦੀ ਰਜ਼ਾ ਦੇ ਅਨੁਸਾਰ ਵਿਚਰਦਿਆਂ ਹੋਇਆਂ ਇਸ ਸੰਸਾਰ ਨੂੰ ਮਾਣਨਾ ਹੈ। ਜੋ ਬਖਸ਼ਿਸ਼ਾਂ ਉਸ ਕਾਦਰ ਕੁਦਰਤ ਨੇ ਕੀਤੀਆਂ ਹਨ, ਉਹਨਾਂ ਦਾ ਗੁਮਾਨ ਨਹੀਂ ਕਰਨਾ ਔਰ ਉਹਨਾਂ ਦੇ ਸਦਕਾ ਦੂਸਰਿਆਂ ਨੂੰ ਡਰਾਉਣ ਦੀ ਕੋਸ਼ਿਸ਼ ਨਹੀਂ ਕਰਨੀ ਤੇ ਨਾ ਹੀ ਕਿਸੇ ਤੋਂ ਡਰਨਾ ਹੈ। ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ। ਫਿਰ ਫਰਮਾ ਰਹੇ ਨੇ ਕਿ ਇਹ ਜਿਹੜੀ ਜੀਭਾ ਦਿੱਤੀ ਹੈ ਉਸ ਕਾਦਰ ਕੁਦਰਤ ਨੇ ਤੈਨੂੰ, ਇਹ ਜੀਭਾ ਕਿਸ ਲਈ ਦਿੱਤੀ ਹੈ? ਗੁਣ ਗੋਬਿੰਦ, ਉਸ ਦੀ ਆਰਾਧਨਾ ਕਰਨ ਦੇ ਲਈ, ਉਸ ਦਾ ਗੁਣਗਾਨ ਕਰਨ ਦੇ ਲਈ, ਨਾ ਕਿ ਨਿੰਦਾ ਚੁਗਲੀ ਕਰਨ ਦੇ ਲਈ। ਕਰਨ ਸੁਣੋ ਹਰ ਨਾਮ। ਤੇ ਇਹ ਗਿਆਨ ਇੰਦਰੀਆਂ ਭਾਵ ਜੋ ਜੀਭਾ ਹੈ, ਕਰਨ ਕੰਨ ਹਨ, ਇਹ ਉਸ ਕਾਦਰ ਕੁਦਰਤ ਦੇ ਸ਼ੁਕਰਾਨੇ ਦੇ ਲਈ ਤੈਨੂੰ ਹਾਸਲ ਹੋਏ ਹਨ। ਜਿਹਬਾ ਦੇ ਨਾਲ ਉਸ ਦਾ ਗੁਣਗਾਨ ਕਰਨਾ ਹੈ ਤੇ ਕੰਨਾਂ ਦੇ ਨਾਲ ਸਤਸੰਗ ਸੁਣਨਾ ਹੈ, ਚੰਗਿਆਈ ਚੰਗਿਆਈਆਂ ਦਾ ਉਪਾਸਕ ਬਣਨਾ ਹੈ ਇਸ ਜੀਵਨ ਦੇ ਵਿੱਚ। ਕਹੋ ਨਾਨਕ ਸੁਣ ਰੇ ਮਨਾ ਪਰਹਿ ਨਾ ਜਮ ਕੈ ਧਾਮ। ਇਸ ਲਈ ਜੋ ਜੀਵ ਇਹਨਾਂ ਗੱਲਾਂ 'ਤੇ ਅਮਲ ਕਰਦਾ ਹੈ, ਉਹ ਕਦੇ ਵੀ ਜਮ ਦੇ ਧਾਮ 'ਤੇ, ਯਾਨੀ ਕਿ ਜਮਾਂ ਦੇ ਵੱਸ ਨਹੀਂ ਪੈਂਦਾ। ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਅਹੰਕਾਰ। ਫਿਰ ਫਰਮਾ ਰਹੇ ਨੇ ਕਿ ਜਿਹੜਾ ਜੀਵ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਮੋਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੁੰਦਾ ਹੈ, ਵਿਕਾਰਾਂ ਤੋਂ ਮੁਕਤ ਹੁੰਦਾ ਹੈ, ਕਹੋ ਨਾਨਕ ਆਪਨ ਤਰੈ ਔਰਨ ਦੇਤ ਉਧਾਰ। ਉਹ ਆਪਣਾ ਆਪਾ ਤਾਂ ਸਵਾਰਦਾ ਹੀ ਹੈ, ਨਾਲ ਆਪਣੇ ਸੰਪਰਕ ਵਿੱਚ ਆਉਣ ਵਾਲੇ ਹੋਰ ਜੀਵ ਜਿਹੜੇ ਨੇ ਉਹਨਾਂ ਦਾ ਵੀ ਉਧਾਰ ਕਰਦਾ ਹੈ, ਭਾਵ ਉਹਨਾਂ ਦਾ ਵੀ ਭਲਾ ਕਰਦਾ ਹੈ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਕਿ ਹੇ ਜੀਵ, ਜਿਸ ਤਰ੍ਹਾਂ ਸੁਪਨਾ ਜਿਹੜਾ ਹੈ ਉਹ ਸਥਾਈ ਨਹੀਂ ਹੁੰਦਾ। ਸੁਪਨੇ ਦੇ ਵਿੱਚ ਅਸੀਂ ਬਹੁਤ ਕੁਝ ਵੇਖਦੇ ਹਾਂ, ਪਰ ਜਦੋਂ ਅੱਖ ਖੁੱਲ੍ਹਦੀ ਹੈ, ਜਾਗ ਖੁੱਲ੍ਹਦੀ, ਜਾਗ ਜਾਂਦਾ ਹੈ ਜੀਵ, ਤਾਂ ਕੁਝ ਹੋਰ ਹੀ ਹੁੰਦੀ ਹੈ, ਵਾਸਤਵਿਕਤਾ ਕੁਝ ਹੋਰ ਹੁੰਦੀ ਹੈ। ਭਾਵ ਸੁਪਨਾ ਦੇ ਵਿੱਚ ਜੋ ਦਿਖਾਈ ਦਿੰਦਾ ਹੈ ਉਹ ਸਥਾਈ ਨਹੀਂ ਹੁੰਦਾ। ਐਸੇ ਜਗ ਕੋ ਜਾਣ, ਇਸੇ ਤਰ੍ਹਾਂ ਤੂੰ ਸਮਝਣ ਦੀ ਕੋਸ਼ਿਸ਼ ਕਰ ਕਿ ਇਹ ਜਹਾਨ ਹੈ, ਇਹ ਦੁਨੀਆ ਹੈ, ਜੋ ਤੈਨੂੰ ਅੱਖਾਂ ਤੋਂ ਨਜ਼ਰ ਆ ਰਿਹਾ ਹੈ ਇਹ ਵਾਸਤਵਿਕਤਾ ਨਹੀਂ ਹੈ। ਜਦੋਂ ਇਹ ਸੰਸਾਰ ਹੀ ਨਾਸ਼ਵਾਨ ਹੈ, ਇਨਮੈਂ ਕਛੂ ਸਾਚੋ ਨਹੀਂ ਨਾਨਕ ਬਿਨ ਭਗਵਾਨ। ਜਦੋਂ ਸੰਸਾਰ ਹੀ ਨਾਸ਼ਵਾਨ ਹੈ, ਜਦੋਂ ਮਨੁੱਖ ਹੀ ਨਾਸ਼ਵਾਨ ਹੈ, ਤੇ ਮਨੁੱਖ ਦੀਆਂ ਪ੍ਰਾਪਤੀਆਂ ਜਿਹੜੀਆਂ ਨੇ ਉਹ ਸਥਾਈ ਕਿਵੇਂ ਹੋ ਸਕਦੀਆਂ ਹਨ? ਇਸ ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈ ਸੱਚ ਜਾਂ ਸਥਾਈ ਨਹੀਂ ਹੈ। ਨਾਨਕ ਬਿਨ ਭਗਵਾਨ, ਇੱਕ ਉਸ ਕਾਦਰ ਕੁਦਰਤ ਤੋਂ ਸਿਵਾ। ਜਿਉ ਸੁਖ ਕਉ ਚਾਹੈ ਸਦਾ ਸਰਣ ਰਾਮ ਕੀ ਲੇਹ। ਫਿਰ ਗੁਰੂਦੇਵ ਫਰਮਾ ਰਹੇ ਨੇ ਕਿ ਹੇ ਜੀਵ, ਜੇਕਰ ਤੂੰ ਸੁੱਖਾਂ ਦਾ ਭਾਗੀ ਬਣਦਾ ਬਣਨਾ ਚਾਹੁੰਦਾ ਹੈ ਤਾਂ ਕੀ ਕਰ, ਸ਼ਰਨ, ਓਟ ਆਸਰਾ ਕਿਸ ਦਾ ਲੈ? ਰਾਮ ਦਾ, ਉਸ ਗੁਰੂ ਦਾ ਜਿਸ ਤੋਂ ਤੂੰ ਗਿਆਨ ਹਾਸਲ ਕੀਤਾ ਹੈ, ਉਸ ਦੀ ਸ਼ਰਨ ਦੇ ਵਿੱਚ ਆ ਕੇ ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਤੈਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਹੈ ਕਿ ਮਨੁੱਖਾ ਜੀਵਨ ਜੋ ਤੈਨੂੰ ਹਾਸਲ ਹੋਇਆ ਹੈ, ਇਹ ਬੜਾ ਦੁਰਲਭ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਚੁਰਾਸੀ ਲੱਖ ਜੂਨਾਂ ਭੁਗਤਣ ਤੋਂ ਬਾਅਦ ਇਹ ਮਨੁੱਖਾ ਦੇਹੀ ਪ੍ਰਾਪਤ ਹੁੰਦੀ ਹੈ ਜੀਵ ਨੂੰ। ਜੇਕਰ ਉਸ ਨਜ਼ਰੀਏ ਤੋਂ ਦੇਖਿਆ ਜਾਵੇ ਤੇ ਹੇ ਜੀਵ, ਜਦੋਂ ਇਹ ਦੁਰਲਭ ਮਨੁੱਖਾ ਦੇਹ ਤੈਨੂੰ ਮਿਲੀ ਹੈ ਤੇ ਇਸ ਨੂੰ ਅਜਾਈਂ ਨਾ ਗਵਾ ਤੇ ਗੁਰੂ ਤੋਂ ਗਿਆਨ ਹਾਸਲ ਕਰਕੇ, ਗੁਰੂ ਤੋਂ ਸੱਚ ਦਾ ਪੰਧੀ ਬਣ ਕੇ, ਗੁਰੂ ਦੇ ਦਰਸਾਏ ਹੋਏ ਰਾਹ 'ਤੇ ਚੱਲ ਕੇ ਆਪਣੇ ਜੀਵਨ ਦਾ ਜੋ ਹੈ ਤੂੰ ਉਧਾਰ ਕਰ ਲੈ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਫਿਰ ਗੁਰੂਦੇਵ ਫਰਮਾ ਰਹੇ ਹਨ ਕਿ ਸੁੱਖ ਦੀ ਅਵਸਥਾ ਜਦੋਂ ਹੁੰਦੀ ਹੈ ਜੀਵ 'ਤੇ, ਉਦੋਂ ਬਹੁਤ ਸੰਗੀ ਸਾਥੀ ਹੁੰਦੇ ਹਨ। ਹਰ ਕੋਈ ਉਸ ਨੂੰ ਪਿਆਰ ਕਰਨਾ ਪਿਆਰ ਕਰਨ ਦੇ ਲਈ, ਉਸ ਦੇ ਨੇੜੇ ਆਉਣ ਦੇ ਲਈ ਲਲਾਇਤ ਹੁੰਦਾ ਹੈ। ਕਿਉਂ? ਕਿਉਂਕਿ ਉਸ ਦੇ ਕੋਲੋਂ ਕੁਝ ਨਾ ਕੁਝ ਹਾਸਲ ਕਰਨਾ ਹੁੰਦਾ ਹੈ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਤੇ ਜਦੋਂ ਜੀਵ 'ਤੇ ਕਦੀ ਦੁੱਖ ਆ ਜਾਏ, ਮੁਸੀਬਤ ਆ ਜਾਵੇ, ਤਾਂ ਫਿਰ ਇਹ ਦੁਨਿਆਵੀ ਜੀਵ ਜਿਹੜੇ ਨੇ ਕਦੇ ਵੀ ਸੰਗ ਸਾਥ ਨਹੀਂ ਦਿੰਦੇ, ਸਹਾਈ ਨਹੀਂ ਹੁੰਦੇ। ਕਹੋ ਨਾਨਕ ਹਰਿ ਭਜ ਮਨਾ ਅੰਤ ਸਹਾਈ ਹੋਏ। ਇਸ ਲਈ ਹੇ ਜੀਵ, ਤੂੰ ਉਸ ਹਰੀ ਦੀ ਆਰਾਧਨਾ ਕਰ, ਉਸ ਨੂੰ ਸਿਮਰ, ਉਸ ਨੂੰ ਯਾਦ ਕਰ, ਜਿਸ ਨੇ ਤੇਰਾ ਅੰਤ ਵੇਲੇ ਵੀ ਸਹਾਈ ਹੋਣਾ ਤੇ ਦੁਨਿਆਵੀ ਜੀਵਨ ਦੇ ਵਿੱਚ ਵੀ ਹਰ ਸੰਕਟ ਜਾਂ ਹਰ ਕਸ਼ਟ ਦੇ ਸਮੇਂ ਤੇਰੀ ਬਾਂਹ ਫੜ ਕੇ ਤੇ ਤੇਰੀ ਨਿਵਰਤੀ ਕਰਵਾ ਦੇਣੀ ਹੈ। ਫਿਰ ਫਰਮਾ ਰਹੇ ਨੇ ਕਿ ਨਰ ਚਾਹਤ ਕਛੂ ਔਰ ਔਰੈ ਕੀ ਔਰੈ ਭਈ, ਕਿ ਇਸ ਜੀਵ ਇਹ ਜੀਵ ਜੋ ਹੈ, ਇਹ ਨਰ, ਇਹ ਮਨੁੱਖ ਜਿਹੜਾ ਹੈ, ਆਪਣੀਆਂ ਮਣਿਆਈਆਂ ਕਰਨਾ ਚਾਹੁੰਦਾ ਹੈ। ਔਰੈ ਕੀ ਔਰੈ ਭਈ, ਪਰ ਉਸ ਕਾਦਰ ਨੂੰ, ਕੁਦਰਤ ਨੂੰ ਕਿਸੇ ਹੋਰ ਨੂੰ ਕੁਝ ਹੋਰ ਹੀ ਮਨਜ਼ੂਰ ਹੈ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਜੀਵ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਦੂਸਰਿਆਂ ਨੂੰ ਠੱਗ ਕੇ ਵੀ ਆਪਣਾ ਘਰ ਭਰਨਾ ਚਾਹੁੰਦਾ ਹੈ, ਯਾਨੀ ਕਿ ਹਰ ਵੇਲੇ ਉਸਦੇ ਮਨ ਦੇ ਵਿੱਚ ਇਸ ਤਰ੍ਹਾਂ ਖਿਆਲ ਚੱਲਦੇ ਹਨ ਕਿ ਉਹ ਭਾਵੇਂ ਦੂਸਰਿਆਂ ਨੂੰ ਠੱਗ ਠੋਰ ਕੇ ਵੀ ਆਪਣਾ ਭਲਾ ਕਰ ਲਵੇ। ਯਾਨੀ ਕਿ ਇਨਸਾਨ ਜਿਹੜਾ ਹੈ ਉਹ ਸਵੈ ਮੁਖੀ ਹੁੰਦਾ ਹੈ, ਆਪਣੇ ਬਾਰੇ ਸੋਚਦਾ ਹੈ, ਆਪਣਾ ਘਰ ਭਰਨਾ ਚਾਹੁੰਦਾ ਹੈ, ਆਪਣਾ ਭਲਾ ਕਰਨਾ ਚਾਹੁੰਦਾ ਹੈ, ਪਰ ਉਹ ਠੱਗਿਆ ਉਦੋਂ ਜਾਂਦਾ ਹੈ ਜਦੋਂ ਉਸ ਕਾਦਰ ਕੁਦਰਤ ਦੇ ਹੁਕਮ ਅਨੁਸਾਰ ਉਸ ਦੇ ਗਲ ਦੇ ਵਿੱਚ ਫਾਂਸੀ ਪੈਂਦੀ ਹੈ, ਭਾਵ ਮੌਤ ਦਾ ਫੰਦਾ ਜਾਂ ਮੁਸੀਬਤ ਦਾ ਫੰਦਾ ਜਦੋਂ ਗਲ ਦੇ ਵਿੱਚ ਪਾਉਂਦਾ ਹੈ ਤੇ ਫਿਰ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਹੈ, ਕਿਉਂਕਿ ਜੀਵ ਆਪਣੇ ਆਪ ਨੂੰ ਬੜਾ ਚਤੁਰ ਸਮਝਦਾ ਹੈ, ਸੂਝਵਾਨ ਸਿਆਣਾ ਸਮਝਦਾ ਹੈ। ਉਹ ਸੋਚਦਾ ਹੈ ਕਿ ਉਹਦੇ ਤੁਲ ਕੋਈ ਹੋਰ ਸੋਚ ਹੀ ਨਹੀਂ ਸਕਦਾ, ਪਰ ਉਦੋਂ ਉਹ ਬੜਾ ਤਰਲੋਮਸ਼ੀ ਹੁੰਦਾ ਹੈ, ਬੜੀ ਅਜਿਹੀ ਭਿਆਨਕ ਸਥਿਤੀ ਵਿੱਚ ਫਸ ਜਾਂਦਾ ਹੈ ਜਦੋਂ ਉਸ ਦੀ ਇੱਛਾ ਦੇ ਪ੍ਰਤੀਕੂਲ, ਯਾਨੀ ਕਿ ਜੋ ਚਾਹੁੰਦਾ ਹੈ ਉਹ ਨਾ ਹੋ ਕੇ ਉਹ ਵਾਪਰ ਜਾਂਦਾ ਹੈ ਜਿਹੜਾ ਉਸਨੇ ਕਦੀ ਚਿਤਵਿਆ ਹੀ ਨਹੀਂ ਹੁੰਦਾ।
ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਇਹ ਜਗਤ ਜਿਹੜਾ ਹੈ ਭਿਖਾਰੀ ਦੇ ਸਮਾਨ ਹੈ। ਜਗਤ ਜੋ ਹੈ ਹਰ ਵੇਲੇ ਕੁਝ ਨਾ ਕੁਝ ਮੰਗਦਾ ਹੈ ਜੀਵ। ਇਸ ਲਈ ਗੁਰੂਦੇਵ ਫਰਮਾ ਰਹੇ ਨੇ ਕਿ ਜਦੋਂ ਮੰਗਣਾ ਹੀ ਹੈ, ਮੰਗ ਕੇ ਹੀ ਸਭ ਕੁਝ ਹਾਸਲ ਕਰਨਾ ਹੈ, ਤੇ ਫਿਰ ਕਿਸੇ ਦੁਨਿਆਵੀ ਜੀਵ ਦਾ ਆਸਰਾ ਲੈਣ ਦੀ ਥਾਵੇਂ ਸਭ ਨੂੰ ਦਾਤਾਂ ਦੇਣ ਵਾਲੇ ਉਸ ਦਾਤਾਰ ਪ੍ਰਭ ਦੀ ਸ਼ਰਨ ਵਿੱਚ ਕਿਉਂ ਨਹੀਂ ਜਾਂਦਾ, ਕਿਉਂ ਉਸ ਦੀ ਓਟ ਆਸਰਾ ਨਹੀਂ ਲੈਂਦਾ? ਕਹੋ ਨਾਨਕ ਮਨ ਸਿਮਰ ਤਿਹ ਪੂਰਨ ਹੋਵਹਿ ਕਾਮ। ਹੇ ਜੀਵ, ਜੇਕਰ ਤੁਸੀਂ ਉਸ ਕਾਦਰ ਕੁਦਰਤ ਨੂੰ, ਉਸ ਪਰਮਾਤਮਾ ਨੂੰ, ਉਸ ਇਲਾਹੀ ਜੋਤ ਨੂੰ ਸਿਮਰਦੇ ਹੋ, ਆਰਾਧਦੇ ਹੋ, ਉਸ ਦੇ ਅੱਗੇ ਨਤਮਸਤਕ ਹੁੰਦੇ ਹੋ, ਪੂਰਨ ਹੋਵੈ ਕਾਮ, ਤੇ ਤੇਰੀਆਂ ਮਨ ਆਈਆਂ ਜਿਹੜੀਆਂ ਨੇ ਮਨੋ ਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਗਰਬ ਕਰਤ ਹੈ ਦੇਹ ਕੋ ਬਿਨਸਹਿ ਛਿਨ ਮਹਿ ਮੀਤ। ਫਿਰ ਸਮਝਾ ਰਹੇ ਨੇ ਕਿ ਹੇ ਜੀਵ, ਤੈਨੂੰ ਆਪਣੀ ਜਵਾਨੀ ਤੇ ਆਪਣੀ ਸੁੰਦਰਤਾ ਤੇ ਬੜਾ ਗਰਬ ਹੈ, ਗੁਮਾਨ ਹੈ, ਮਾਣ ਹੈ। ਇਹ ਸਰੀਰ ਦਾ, ਇਸ ਦੇਹ ਦਾ ਕੀ ਮਾਣ ਕਰਨਾ? ਬਿਨਸੈ ਛਿਨ ਮਹਿ ਮੀਤ, ਜਿਹੜੀ ਨਾਸ਼ਵਾਨ ਹੈ, ਪਲ ਨਹੀਂ ਲੱਗਣਾ ਕਿਹੜੇ ਵੇਲੇ ਇਸਨੇ ਜੋ ਹੈ ਮਿੱਟੀ ਦੀ ਢੇਰੀ ਬਣ ਜਾਣਾ ਹੈ, ਕਿਉਂਕਿ ਜੀਵਨ ਤੇ ਮਰਨ ਦੋ ਸਿਰੇ ਜਿਹੜੇ ਜ਼ਿੰਦਗੀ ਦੇ ਹਨ, ਉਹ ਤੇਰੇ ਹੱਥ ਵਿੱਚ ਹੀ ਨਹੀਂ ਹਨ। ਕਿਹੜੇ ਵੇਲੇ ਇਸ ਸੰਸਾਰ ਤੋਂ ਤੂੰ ਰੁਖਸਤ ਕਰ ਜਾਣਾ ਹੈ, ਅਗਲੇ ਪਲ ਦਾ ਭਰਵਾਸਾ ਨਹੀਂ ਹੈ। ਇਸ ਲਈ ਇਸ ਦੇਹ ਤੇ, ਇਸ ਸੁੰਦਰਤਾ ਤੇ ਜਵਾਨੀ ਤੇ ਤੂੰ ਇੰਨਾ ਕਿਉਂ ਇਤਰਾਉਂਦਾ ਹੈ, ਇੰਨਾ ਮਾਣ ਕਰਦਾ ਹੈ, ਗੁਮਾਨ ਕਰਦਾ ਹੈ? ਜਿਹ ਬਿਦ ਜਿਹ ਪ੍ਰਾਣੀ ਹਰ ਜਸ ਕਯੋ ਨਾਨਕ ਤਿਹ ਜਗ ਜੀਤ। ਜਿਹੜਾ ਜੀਵ ਆਪਣੇ ਮਨ ਨੂੰ ਵਸ ਵਿੱਚ ਕਰਕੇ ਹਰ ਜਸ ਵਾਲੇ ਪਾਸੇ ਲਾਉਂਦਾ ਹੈ, ਨਾਨਕ ਤਿਹ ਜਗ ਜੀਤ, ਯਾਨੀ ਕਿ ਜਿਸ ਨੇ ਮਨ ਨੂੰ ਜਿੱਤ ਲਿਆ, ਮਨ ਨੂੰ ਵਸ ਵਿੱਚ ਕਰਕੇ ਉਸ ਕੁਦਰਤ ਕਾਦਰ ਦੀ ਆਰਾਧਨਾ ਵਾਲੇ ਪਾਸੇ ਲਾ ਲਿਆ, ਉਸ ਨੂੰ ਸਮਰਪਿਤ ਹੋ ਗਿਆ। ਕਹੋ ਨਾਨਕ ਤਿਹ ਜਗ ਜੀਤ, ਭਾਵ ਜਿਸ ਨੇ ਮਨ ਨੂੰ ਜਿੱਤ ਲਿਆ, ਸਮਝੋ ਉਸਨੇ ਸਾਰੇ ਜੱਗ ਨੂੰ, ਦੁਨੀਆ ਨੂੰ ਹੀ ਜਿੱਤ ਲਿਆ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਫਿਰ ਗੁਰੂਦੇਵ ਫਰਮਾ ਰਹੇ ਨੇ ਕਿ ਜਿਸ ਤਰ੍ਹਾਂ ਸੁਆਮੀ ਆਪਣੇ ਮਾਲਕ ਦਾ ਗ੍ਰਹਿ ਘਰ ਜਿਹੜਾ ਹੈ ਸੁਆਨ ਕੁੱਤਾ ਕਦੀ ਤਿਆਗਦਾ ਨਹੀਂ। ਕੁੱਤਾ ਜੋ ਹੈ ਉਹ ਆਪਣੇ ਮਾਲਕ ਦਾ ਇੰਨਾ ਵਫਾਦਾਰ ਹੁੰਦਾ ਹੈ ਉਸ ਦੇ ਪ੍ਰਤੀ ਕਿ ਆਪਣੇ ਮਾਲਕ ਦਾ ਦਰ ਛੱਡ ਕੇ ਉਹ ਕਿਸੇ ਪਰਾਏ ਦੇ ਦਰ 'ਤੇ ਜਾ ਕੇ ਨਹੀਂ ਬੈਠਦਾ। ਕਹੋ ਨਾਨਕ ਇਹ ਬਿਧ ਹਰ ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਚਿ ਇੱਕ ਚਿੱਤ। ਇਸ ਲਈ ਗੁਰੂ ਨਾਨਕ ਸਰੂਪ ਗੁਰੂ ਤੇਗ ਬਹਾਦਰ ਜੀ ਫਰਮਾ ਰਹੇ ਨੇ ਕਿ ਹੇ ਮਨ, ਹੇ ਜੀਵ, ਤੂੰ ਇਸੇ ਢੰਗ ਦੇ ਨਾਲ, ਕਿਸ ਢੰਗ ਦੇ ਨਾਲ? ਸੁਆਨ ਕੁੱਤੇ ਤੋਂ ਹੀ ਤੂੰ ਕੋਈ ਗਿਆਨ ਹਾਸਲ ਕਰ ਲੈ। ਜੇਕਰ ਤੂੰ ਕੁੱਤੇ ਨੂੰ ਹੀ ਫੋਲੋ ਕਰਦਾ ਹੈ, ਉਸ ਵਾਂਗ ਇੱਕ ਮਨ ਇੱਕ ਚਿੱਤ ਹੋ ਕੇ ਉਸ ਕਾਦਰ ਕੁਦਰਤ ਦੇ ਪ੍ਰਤੀ ਵਫਾਦਾਰ ਰਹਿੰਦਾ ਹੈ, ਉਸ ਦੀ ਆਰਾਧਨਾ ਕਰਦਾ ਹੈ, ਭਾਵ ਆਪਣੇ ਮਨ ਨੂੰ ਭਟਕਾਉਂਦਾ ਨਹੀਂ, ਇੱਧਰ ਉੱਧਰ ਨਹੀਂ ਤੂੰ ਭਟਕਦਾ, ਇੱਕ ਦੇ ਉੱਤੇ ਵਿਸ਼ਵਾਸ ਰੱਖਦਾ ਹੈ, ਇੱਕ ਮਨ ਇੱਕ ਚਿੱਤ ਹੋ ਕੇ, ਤੇ ਤੈਨੂੰ ਹਰ ਤਰ੍ਹਾਂ ਦੇ ਦੁਨਿਆਵੀ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ।
ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਫਿਰ ਗੁਰੂਦੇਵ ਫਰਮਾ ਰਹੇ ਨੇ, ਇਤਿਹਾਸਕ ਮਿਥਿਹਾਸਕ ਹਵਾਲਿਆਂ ਦੇ ਨਾਲ ਜੀਵ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਰਾਮ ਗਇਓ ਰਾਵਣ ਗਇਓ, ਇਸ ਦੁਨੀਆ ਦੇ ਉੱਤੇ ਰਾਮ ਜਿਹੇ ਅਵਤਾਰ ਜਿਹੜੇ ਨੇ ਉਹ ਵੀ ਸਥਾਈ ਨਹੀਂ ਹਨ, ਉਹ ਵੀ ਇਸ ਦੁਨੀਆ ਤੇ ਆਏ ਤੇ ਚਲੇ ਗਏ। ਰਾਵਣ ਜਿਹੜਾ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇੱਕ ਲੱਖ ਪੂਤ ਸਵਾ ਲੱਖ ਨਾਤੀ, ਜਿਸ ਦਾ ਇੰਨਾ ਵੱਡ ਆਕਾਰਾ ਪਰਿਵਾਰ ਸੀ, ਉਹ ਵੀ ਇਸ ਦੁਨੀਆ ਤੋਂ ਚਲਾ ਗਿਆ ਹੈ, ਰੁਖਸਤ ਕਰ ਗਿਆ ਹੈ। ਕਹੋ ਨਾਨਕ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰ। ਇਸ ਲਈ ਹੇ ਜੀਵ, ਤੂੰ ਸਮਝਣ ਦੀ ਕੋਸ਼ਿਸ਼ ਕਰ, ਜਦੋਂ ਰਾਮ ਰਾਵਣ ਜਿਹੇ ਇਸ ਦੁਨੀਆ ਤੇ ਸਥਾਈ ਨਹੀਂ ਰਹੇ, ਅਜ਼ਰ ਅਮਰ ਨਹੀਂ ਹੋ ਸਕੇ, ਕਹੋ ਨਾਨਕ ਥਿਰ ਕਿਛ ਨਹੀਂ, ਇਸ ਲਈ ਤੂੰ ਸਮਝਣ ਦੀ ਕੋਸ਼ਿਸ਼ ਕਰ ਹੇ ਜੀਵ, ਇਸ ਸੰਸਾਰ ਦੇ ਵਿੱਚ ਕੁਝ ਵੀ ਸਥਿਰ ਨਹੀਂ ਹੈ, ਅਮਰ ਨਹੀਂ ਹੈ, ਸੰਸਾਰ ਨਾਸ਼ਵਾਨ ਹੈ, ਮਾਇਆ ਜਾਲ ਹੈ। ਸੁਪਨੇ ਜਿਉ ਸੰਸਾਰ, ਸੰਸਾਰ ਇੱਕ ਸੁਪਨੇ ਦੀ ਨਿਆਈਂ ਹੈ। ਜਿਵੇਂ ਸੁਪਨੇ ਸੁਪਨਾ ਜਿਹੜਾ ਹੈ ਉਹ ਬੜਾ ਥੋੜ੍ਹ ਚਿਰਾ ਹੁੰਦਾ ਹੈ, ਸੁਪਨੇ ਦੇ ਵਿੱਚ ਕੁਝ ਹੋਰ ਦਿਖਦਾ ਹੈ ਪਰ ਹਕੀਕਤ ਕੁਝ ਹੋਰ ਹੁੰਦੀ ਹੈ। ਠੀਕ ਇਸੇ ਤਰ੍ਹਾਂ ਇਹ ਸੰਸਾਰ ਸੁਪਨੇ ਦੀ ਨਿਆਈਂ ਹੈ, ਜੋ ਤੈਨੂੰ ਵੇਖ ਰਿਹਾ ਹੈ ਵਾਸਤਵਿਕਤਾ ਉਹ ਨਹੀਂ ਹੈ, ਵਾਸਤਵਿਕਤਾ ਕੁਝ ਹੋਰ ਹੈ। ਉਮੀਦ ਹੈ ਇਹ ਸ਼ਲੋਕ ਜਿਹੜੇ ਹਨ ਇਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਸਹਾਇਕ ਸਿੱਧ ਹੋਵੇਗੀ। ਤੇ ਇੱਕ ਗੁਜ਼ਾਰਿਸ਼ ਹੋਰ ਹੈ ਵਿਦਿਆਰਥੀਆਂ ਨੂੰ ਕਿ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਗਈ ਸੀ, ਵਿਆਖਿਆ ਕਿਵੇਂ ਕਰੀਏ। ਕਿਸੇ ਵੀ ਵਿਦਿਆਰਥੀ ਨੇ ਜਦੋਂ ਵਿਆਖਿਆ ਕਰਨੀ ਹੈ ਤੇ ਉਸ ਵਕਤ ਕਿਹੜੇ-ਕਿਹੜੇ ਨੁਕਤਿਆਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਉਹ ਲੈਕਚਰ ਲੜੀ ਜ਼ਰੂਰ ਸੁਣ ਲੈਣ। ਉਸ ਦਾ ਲਿੰਕ ਜੋ ਹੈ ਅੱਜ ਦੀ ਇਸ ਲੈਕਚਰ ਲੜੀ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕਰ ਦਿੱਤਾ ਗਿਆ ਹੈ। ਮਿਲਾਂਗੇ ਅਗਲੀ ਕਲਾਸ ਦੇ ਵਿੱਚ ਨਵਾਂ ਵਿਸ਼ਾ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।